ਵੀ ਉਹਦਾ ਪੇਟ ਫਟਿਆ ਹੋਇਆ, ਉਹਦੀ ਟਾਇਲਟ ਜਿਹੜੀ ਪੇਟ ਦੇ ਵਿੱਚੋਂ ਬਾਹਰ ਆਉਂਦੀ ਆ, ਜਿਉਣ ਦੀ ਆਸ ਹੀ ਮੁਕਾ ਬੈਠਾ ਸੀ।
तो बोले, एक आदमी लेकर आओगे तो भर्ती करेंगे, नहीं लेकर आओगे तब जा सकते हो जहाँ जीना है।
ਆਪਣੇ ਬੱਚਿਆਂ ਬਾਰੇ, ਪਰਿਵਾਰ ਬਾਰੇ ਸੋਚ ਨਹੀਂ ਸੀ ਪਾ ਰਿਹਾ। ਮੈਨੂੰ ਤਾਂ ਐਂ ਸੀ ਵੀ ਮੈਂ ਖਤਮ ਆ ਹੁਣ, ਮੇਰਾ ਕੋਈ ਨਹੀਂ ਹੈਗਾ। ਪਰ ਜਦੋਂ ਆਪਦੇ ਤੇ ਬਿਪਤਾ ਪਈ, ਕੋਈ ਨਾਲ ਨਹੀਂ ਖੜਿਆ ਆ ਕੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਛੱਤੀਸਗੜ੍ਹ ਦਾ ਪਰਦੇਸੀ ਪੰਜਾਬ ਦੇ ਵਿੱਚ ਚੰਗੇ ਭਵਿੱਖ ਲਈ ਆਇਆ ਸੀ। ਬਸ ਐਸੇ ਕੁਝ ਹਾਲਾਤ ਬਣੇ, ਐਕਸੀਡੈਂਟ ਹੋ ਗਿਆ। ਇੰਨੀ ਜ਼ੋਰ ਦੀ ਐਕਸੀਡੈਂਟ ਹੋਇਆ, ਅੰਦਰੋਂ ਇਹਦੀਆਂ ਅੰਤੜੀਆਂ ਫਟ ਗਈਆਂ ਵਿਚਾਰੇ ਦੀ। ਤੇ ਅੰਤੜੀਆਂ ਫਟਣੀਆਂ, ਅੰਦਰ ਹੀ ਮਲ ਮੂਤਰ ਸਾਰਾ ਪੇਟ ਦੇ ਵਿੱਚ ਸਾਰੇ ਪਾਸੇ ਫੈਲ ਗਿਆ। ਤਾਂ ਉੱਥੋਂ ਕੁਝ ਲੋਕਾਂ ਨੇ ਚੱਕਿਆ, ਹਸਪੀਟਲ ਭੇਜਤਾ। ਹਸਪੀਟਲ ਵਾਲਿਆਂ ਨੇ ਚੱਕ ਕੇ ਅੱਗੇ ਵੱਡੇ ਹਸਪੀਟਲ ਭੇਜਤਾ ਰਜਿੰਦਰਾ 'ਚ। ਉੱਥੇ ਇਹਦੀ ਅੰਤੜੀਆਂ ਦਾ ਆਪਰੇਸ਼ਨ ਹੋ ਗਿਆ। ਉਹਨਾਂ ਨੇ ਪੋਟੀ ਵਾਲੀ ਥੈਲੀ ਲਾਤੀ ਇੱਥੇ ਤੇ ਆਪਰੇਸ਼ਨ ਕਰਕੇ ਪੂਰਾ ਪੇਟ ਖੋਲ ਕੇ ਸਾਫ਼ ਕਰਕੇ ਉਹਨੂੰ ਸਿਉਂਤਾ ਤੇ ਟਾਇਲਟ ਇਹਨੂੰ ਪੇਟ ਰਾਹੀਂ ਆਉਣ ਲੱਗ ਗਈ। ਤੇ ਉਹਨਾਂ ਨੇ ਦੱਸਿਆ ਵੀ 3 ਮਹੀਨਿਆਂ ਬਾਅਦ ਇੱਕ ਆਪਰੇਸ਼ਨ ਹੋਰ ਹੋਊਗਾ ਕਿ ਥੈਲੀ ਲਾਹ ਕੇ ਨਾਰਮਲ ਰਸਤਾ ਚਾਲੂ ਕੀਤਾ ਜਾਊ। ਪਰ ਇਹਦੇ ਕੋਲੇ ਤਾਂ ਨਾ ਕੋਈ ਰਹਿਣ ਨੂੰ ਜਗ੍ਹਾ ਸੀ, ਨਾ ਪੈਣ ਨੂੰ ਕੋਈ ਕਮਰਾ ਸੀ। ਇਹ ਆ ਕੇ ਉੱਥੇ ਜਿੱਥੋਂ ਚੱਕਿਆ ਸੀ ਮੰਦਿਰ ਦੇ ਬਾਹਰੋਂ ਸੜਕ ਤੋਂ, ਉੱਥੇ ਹੀ ਆ ਕੇ ਫੇਰ ਪੈ ਗਿਆ। ਤੇ ਉੱਥੇ ਪਏ ਦੇ ਸਾਰੇ ਜ਼ਖਮ ਬਣ ਗਏ, ਪੋਟੀ ਇਦਾਂ ਹੀ ਨਿਕਲੀ ਜਾਂਦੀ ਪੇਟ ਦੇ ਰਾਹੀਂ। ਉੱਥੇ ਹੀ ਪਿਆ ਤੜਫਦਾ ਰਹਿੰਦਾ ਸਾਰਾ ਦਿਨ, ਸਾਰੀ ਰਾਤ। ਉੱਥੇ ਆਸੇ-ਪਾਸੇ ਦੁਕਾਨਾਂ ਤੇ ਕੰਮ ਕਰਦੇ ਦੋ ਨੌਜਵਾਨ ਇਹਨੂੰ ਰੋਟੀ ਦਿੰਦੇ, ਇਹਨੂੰ ਚਾਹ ਪਾਣੀ ਦਿੰਦੇ, ਇਹਨੂੰ ਪੁੱਛਦੇ। ਤਾਂ ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ, ਸਾਨੂੰ ਦੱਸਿਆ ਵੀ ਇਦਾਂ ਕਰਕੇ ਇੱਕ ਪਰਦੇਸੀ ਪਿਆ, ਵੀ ਉਹਦਾ ਪੇਟ ਫਟਿਆ ਹੋਇਆ, ਉਹਦੀ ਟਾਇਲਟ ਜਿਹੜੀ ਪੇਟ ਦੇ ਵਿੱਚੋਂ ਬਾਹਰ ਆਉਂਦੀ ਆ, ਵੀ ਹਾਲਤ ਬਹੁਤ ਮਾੜੀ ਆ, ਵੀ ਨਾ ਉਹਦਾ ਕੋਈ ਆਪਣਾ ਪਰਿਵਾਰਕ ਮੈਂਬਰ ਆ, ਵੀ ਇਕੱਲਾ ਹੀ ਸੜਕ ਤੇ ਪਿਆ, ਕਈ ਦਿਨ ਹੋ ਗਏ ਮੰਦਿਰ ਦੇ ਬਾਹਰ ਪਿਆ ਦੇਖਦੇ ਆ, ਵੀ ਹਸਪਤਾਲ ਵਾਲੇ ਉੱਥੇ ਛੱਡ ਗਏ ਉਹਨੂੰ। ਤਾਂ ਵੀਰਾਂ ਨਾਲ ਗੱਲ ਹੋਈ, ਅਸੀਂ ਇੱਥੇ ਬੁਲਾ ਲਿਆ ਰਮੇਸ਼ ਨੂੰ। ਜਦੋਂ ਇੱਥੇ ਲੈ ਕੇ ਆਏ, ਉਹ ਵੀ ਤਸਵੀਰਾਂ ਤੁਸੀਂ ਦੇਖ ਰਹੇ ਹੋ ਵੀ ਕਿੰਨੀ ਬਦਤਰ ਹਾਲਾਤ ਦੇ ਵਿੱਚ ਸੀ ਰਮੇਸ਼ ਉਸ ਟਾਈਮ। ਇੱਕ ਪੇਟ ਫਟਿਆ ਹੋਇਆ, ਟਾਇਲਟ ਪੇਟ ਰਾਹੀਂ ਬਾਹਰ ਆ ਰਹੀ ਆ, ਸੜਕ ਤੇ ਪਿਆ ਬੰਦਾ, ਐਡਾ ਵੱਡਾ ਜ਼ਖਮ ਹੋਇਆ ਪੇਟ ਤੇ। ਆਪਾਂ ਆਪਣੀ ਕਈ ਵਾਰੀ ਛੋਟੀ ਜਿਹੀ ਸੱਟ ਲੱਗਦੀ ਆ, ਆਪਾਂ ਕਿੰਨਾ ਤਕਲੀਫ ਮੰਨਦੇ ਆ, ਤੇ ਇਸ ਬੰਦੇ ਦੀ ਹਾਲਤ ਦਾ ਆਪਾਂ ਅੰਦਾਜ਼ਾ ਵੀ ਨਹੀਂ ਲਾ ਸਕਦੇ ਵੀ ਕੀ ਹਾਲਤ ਸੀ ਉਸ ਟਾਈਮ ਇਹਦੀ। ਪਰ ਉਸ waheguru ਨੇ, ਉਸ ਮਾਤਾ ਰਾਣੀ ਨੇ, ਜਿਹਦੇ ਮੰਦਿਰ ਦੇ ਬਾਹਰ ਪਿਆ ਇਹ ਅਰਦਾਸਾਂ ਕਰਦਾ ਸੀ ਵੀ ਮੈਨੂੰ ਬਚਾ ਲਾ ਮਾਤਾ, ਉਹਦੀ ਕਿਰਪਾ ਨਾਲ, waheguru ਜੀ ਦੀ ਮਿਹਰ ਨਾਲ ਇਹ ਵੀਰ ਦਾ ਇੱਥੇ ਲਿਆ ਕੇ ਟ੍ਰੀਟਮੈਂਟ ਸ਼ੁਰੂ ਹੋਇਆ। ਪਹਿਲਾਂ ਤਾਂ ਇਹਦੇ 'ਚ ਖੂਨ ਦੀ ਕਮੀ ਸੀ, ਬਹੁਤ ਜ਼ਿਆਦਾ ਖੂਨ ਘੱਟ ਸੀ, ਹੋਰ ਇਨਫੈਕਸ਼ਨ ਬਹੁਤ ਸੀ। ਕਰੀਬ 1.5 ਮਹੀਨਾ, 2 ਮਹੀਨੇ ਨੂੰ ਇਲਾਜ ਤੋਂ ਬਾਅਦ ਫਿਰ ਇਹਦਾ ਪੇਟ ਦਾ ਆਪਰੇਸ਼ਨ ਹੋ ਗਿਆ। ਹੁਣ ਇਹਦੀ ਜਿਹੜੀ ਪੇਟ ਤੇ ਬਾਹਰ ਥੈਲੀ ਲੱਗੀ ਸੀ ਪੋਟੀ ਵਾਲੀ, ਉਹ ਉਤਰ ਚੁੱਕੀ ਆ। ਤੇ ਹੁਣ ਰਮੇਸ਼ 2-3 ਦਿਨ ਮੈਂ ਦੇਖਦਾ ਨੂੰ ਹੋ ਗਿਆ, ਤੁਰਿਆ ਫਿਰਦਾ ਵਧੀਆ। ਬੜੀ ਮਨ ਨੂੰ ਖੁਸ਼ੀ ਮਿਲਦੀ ਹੈ ਵੀ ਇੱਕ Waheguru ji ਨੇ, ਸੱਚੇ ਪਾਤਸ਼ਾਹ ਨੇ ਕਿਰਪਾ ਕਰਕੇ ਸਾਤੋਂ ਸੇਵਾ ਲਈ ਆ। ਇਸ ਗਰੀਬ ਦੀ, ਮਜ਼ਦੂਰ ਦੀ ਜ਼ਿੰਦਗੀ ਬਚ ਗਈ ਹੈ। ਇਹ ਆਪਣੇ ਬੱਚਿਆਂ ਨੂੰ ਪਾਲਣ ਜੋਗਾ, ਪੋਸਣ ਜੋਗਾ ਹੋ ਜਾਊਗਾ, ਨਹੀਂ ਤਾਂ ਵਾਪਸ ਜਾਣ ਦੇ ਵੀ ਆਸਾਰ ਨਹੀਂ ਸੀ। ਆਪਦੇ ਆਪ ਨੂੰ ਖਤਮ ਕਰੀ ਬੈਠਾ ਸੀ ਇਹ।
हाँ, खत्म करे भाई।
ਇਹਨੇ ਜਿਉਣ ਦੀ ਆਸ ਹੀ ਮੁਕਾ ਬੈਠਾ ਸੀ। रमेश, तेरे को लेने नहीं आया कोई गांव से पीछे?
कोई नहीं है बाबू।
कोई किसी का नंबर किसी से बात नहीं हुआ?
नहीं है सर, नहीं हुआ।
घर पे कौन कौन है?
घर में दो भाई है।
दो भाई है। तुम्हारा शादी नहीं हुआ?
नहीं हुआ है, लेकिन आपको बताया नहीं, क्योंकि आप तो जाने वाले हैं ऊपर कहकर बताया नहीं। दो बच्चा है, एक लड़का एक लड़की है।
दो बच्चा।
16 साल का लड़का है, 15 साल की लड़की है।
जब तेरा ये एक्सीडेंट हुआ, गांव से कब आया था तू?
गांव से मेरा 1.5 साल हो गया सर।
1.5 साल हो गया था। तो अभी जान पैसा भेजते रहते।
पैसा भेजते रहता था। अब मोबाइल सोबाइल सब चोरी हो गया, 7,000 रुपया था, वो भी इंसिडेंट हुआ ना उसी समय निकाले। पुलिस वाले लोग ले गए लुधियाना मेरे को। लुधियाना वो हॉस्पिटल जो सरकारी है। फिर वहाँ से लेकर मेरे को चंडीगढ़ रात रात ले गए।
चंडीगढ़ हॉस्पिटल है, पीजीआई।
फिर हाँ, पीजीआई ले गए। वो जो ले गए थे एम्बुलेंस वाले, वो लोग भी छोड़ कर मेरे को भाग गए। फिर पुलिस वाले लोग रात में फिर चेक चाक किए, ठंड में मर रहे थे। फिर मेरा सुबह फिर हॉस्पिटल में भर्ती करवा, फिर ऑपरेशन करवा।
वहाँ पीजीआई में?
हाँ, पीजीआई। फिर एक महीना वहाँ रखा सर। फिर उसके बाद फिर लुधियाना भेज दिया यहाँ। फिर हॉस्पिटल यहाँ गया, यहाँ से बोला 4 दिन रखा, फिर बोला तुम अब जाओ फिर चंडीगढ़। चंडीगढ़ गए पीजीआई पे, तो बोले एक आदमी लेकर आओगे तो भर्ती करेंगे, नहीं लेकर आओगे तब जा सकते हो जहाँ जीना है वहाँ। हम तो इतना कर सकते हैं, बाकी और नहीं कर सकते।
फिर क्या हुआ?
फिर आए माता रानी मंदिर पे पड़े थे। फिर दो
वहां से आके पीजीआई से सीधा मंदिर के बाहर सो
हाँ, मंदिर के बाद पड़े रहते थे, खाना जो देते थे खा लेते थे, लेटरिन जाकर बाहर से पेट से निकाल कर बाहर में करते थे, फेंकते रहते थे।
फेंकते रहते थे वहाँ।
फिर उसके बाद दो सरदार मिला, वो लोग बोला भैया ऐसे ऐसे बात है, मेरा सेवा कर दो। तो बोला कल आऊँगा, कपड़ा लत्ता ले जाऊँगा। फिर उसके बाद हॉस्पिटल भर्ती करूँगा। फिर हॉस्पिटल 5-6 हज़ार रुपये लगाए, फिर उसके बाद आपके पास लेकर आए।
ਫਿਰ ਲੈ ਕੇ ਆਏ। ਫਿਰ ਉਹਨਾਂ ਦਾ ਵੀ ਭਲਾ ਹੋਵੇ ਸਰਦਾਰਾਂ ਦਾ ਨਾ। ਕੀ ਨਾਂ ਸੀ ਉਹਨਾਂ ਦਾ?
उसका नाम बाबूजी आप ही जानोगे, हमको तो पता नहीं।
ਹਾਂ, ਮੈਂ ਨਾਂ ਹੁਣ ਭੁੱਲ ਗਿਆ ਮੈਨੂੰ। ਉਹਨਾਂ ਵੀਰਾਂ ਦਾ ਬਹੁਤ ਧੰਨਵਾਦ ਆ। ਦੇਖੋ, ਉਹਨਾਂ ਨੇ ਦੋ ਨੌਜਵਾਨਾਂ ਨੇ, ਜਿਹੜਾ ਵੀਰ ਵੀ ਇਹੀ ਗੱਲ ਕਹਿੰਦਾ ਵੀ ਦੋ ਸਰਦਾਰ ਆਏ, ਫਿਰ ਮੇਰੀ ਉਹਨਾਂ ਨੇ ਆ ਕੇ ਬਾਂਹ ਫੜੀ, ਉਹਨਾਂ ਨੇ ਆ ਕੇ ਫਿਰ ਮੈਨੂੰ ਹਸਪਤਾਲ ਦਾਖਲ ਕਰਾਇਆ। 5-6 ਹਜ਼ਾਰ ਰੁਪਏ ਜਿੰਨਾ ਕੋ ਲਾ ਸਕਦੇ ਉਹਨਾਂ ਨੇ ਲਾਇਆ। ਪਰ ਹਸਪਤਾਲ ਵਾਲਿਆਂ ਨੇ ਜਦੋਂ ਦੱਸਿਆ ਵੀ ਜ਼ਿਆਦਾ ਵੱਡਾ ਕੰਮ ਹੈ, ਇਹਨੂੰ 3-4 ਮਹੀਨੇ ਲੱਗਣਗੇ, ਤਾਂ ਫਿਰ ਉਹ ਸਾਡੇ ਕੋਲ ਇੱਥੇ ਲੈ ਕੇ ਆਏ। ਤੇ ਅੱਜ ਇਹ ਦੱਸਦਾ ਵੀ ਮੇਰੇ ਬੱਚੇ ਵੀ ਆ ਦੋ, ਪਰ ਕਹਿੰਦਾ ਮੈਂ ਆਪਣੇ ਆਪ ਨੂੰ ਮਰਿਆ ਸਮਝੀ ਬੈਠਾ ਸੀ ਵੀ ਮੈਂ ਆਪਣੇ ਬੱਚਿਆਂ ਬਾਰੇ, ਪਰਿਵਾਰ ਬਾਰੇ ਸੋਚ ਨਹੀਂ ਸੀ ਪਾ ਰਿਹਾ। ਮੈਨੂੰ ਤਾਂ ਐਂ ਸੀ ਵੀ ਮੈਂ ਖਤਮ ਆ ਹੁਣ, ਮੇਰਾ ਕੋਈ ਨਹੀਂ ਹੈਗਾ। ਤੇ ਪੈਸੇ ਕਮਾ ਕਮਾ ਵਾਪਸ ਪਿੰਡ ਨੂੰ ਭੇਜੀ ਜਾਂਦਾ ਸੀਗਾ, ਪਰ ਜਦੋਂ ਆਪਦੇ ਤੇ ਵਿਪਤਾ ਪਈ, ਕੋਈ ਨਾਲ ਨਹੀਂ ਖੜਿਆ ਆ ਕੇ।
ਤੇ ਹੁਣ ਰਮੇਸ਼ ਆਪਣੇ ਘਰੇ ਜਾਣ ਜੋਗਾ ਹੋ ਗਿਆ। ਹੁਣ ਆਪਣੇ ਪਿੰਡ छत्तीसगढ़, गांव का नाम क्या है?
खुर्सी गांव।
खुर्सी गांव है।
हाँ, रायगढ़।
वहां जाना है अभी?
अभी नहीं, 4 महीना सेवा कर लूंगा, फिर उसके बाद।
नहीं, अभी तो चलो टांके वांके सूखने को भी टाइम लगेगा अभी।
हाँ, टाइम लगेगा।
कोई बात नहीं रमेश भाई।
अभी जब तक सेवा नहीं करूंगा 4 महीने, तब तक जाऊंगा नहीं।
भगवान अच्छा करे। अरे कोई बात नहीं, भगवान कराएगा।
एकदम ठीक होगा बाबू।
शुक्र है, भगवान की कृपा। Waheguru ji ਕਾ ਖਾਲਸਾ, waheguru ਜੀ।